People Arpan channel ਤੇ ਸਾਰੇ ਕਿਸਾਨ ਭਰਾਵਾਂ ਦਾ, ਡੇਅਰੀਆਂ ਵਾਲੇ ਵੀਰਾਂ ਦਾ ਸਵਾਗਤ ਹੈ। ਵੀਰੋ, ਆਹ ਇੱਕ ਆਪਾਂ ਬਿਲਕੁਲ ਕਾਲੇ ਰੰਗ ਦੀ ਮੱਝ ਹੈ ਜਿਹਦੀ ਵੀਡੀਓ ਪਾ ਰਹੇ ਹਾਂ। ਇਹ ਕਿਸੇ ਵਪਾਰੀ ਦੇ ਜਾਂ ਦਲਾਲ ਦੇ ਘਰ ਨਹੀਂ, ਇਹ ਕਿਸਾਨ ਦੇ ਘਰੇ ਖੜ੍ਹੀ ਹੈ।
ਇੱਧਰ ਨੂੰ ਮਰਾ ਦੇ।
ਕਿਸਾਨ ਦੇ ਘਰੇ ਖੜ੍ਹੀ ਹੈ, ਬਿਲਕੁਲ ਕਾਲੇ ਸ਼ਾਹ ਰੰਗ ਦੀ ਝੋਟੀ ਝੋਟੀ ਹੈ। ਥਣ ਲੇਵਾ ਬਹੁਤ ਸਾਫ਼ ਹੈ, ਪੂਰੀ ਸੀਲ ਮੱਝ ਹੈ। ਆਹ ਦੇਖੋ, ਥਣ ਲੇਵਾ ਪੂਰਾ ਸਾਫ਼ ਹੈ, ਬਹੁਤ ਸੋਹਣਾ ਲੇਵਾ ਬਣਾਉਣਾ ਇਹਨੇ। ਮਾੜਾ ਪਾਲ ਬਰਾਬਰ ਹੋ ਕੇ ਖੜ੍ਹ ਦੇ। ਅੱਛਾ, ਕਿੰਨਵੇਂ ਸੂਏ ਹੈ?
ਦੂਜਾ ਜੀ।
ਦੂਜਾ ਸੂਆ ਝੋਟੀ ਨੂੰ। ਕੈ ਕੁ ਦਿਨ ਬਾਕੀ ਹੈ ਇਹਦੇ?
ਪੰਜ ਕੁ ਦਿਨ ਬਾਕੀ ਜੀ।
ਚਾਰ ਪੰਜ ਦਿਨ ਇਹਦੇ ਸੂਣ ਦੇ ਵਿੱਚ ਬਾਕੀ ਹੈ। ਸੀਲ ਝੋਟੀ ਹੈ। ਜੇ ਮਤਲਬ ਕਿ ਤੁਹਾਡਾ ਮੋਬਾਇਲ ਨੰਬਰ ਕਿੰਨਾ ਹੈ ਸੰਪਰਕ ਕਰਨ ਵਾਸਤੇ? ਚਲੋ ਮੈਂ ਭਰ ਦੂੰਗਾ ਹੁਣ ਮੌਕੇ 'ਤੇ ਕੱਢਣ ਨਾਲੋਂ ਭਰ ਦੂੰ। ਇਹ ਝੋਟੀ ਪਿੰਡ ਦਿਆਲਪੁਰਾ ਮਿਰਜ਼ਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ, ਨੇੜੇ ਭਗਤਾ ਭਾਈ ਕਾ, ਦਿਆਲਪੁਰਾ ਮਿਰਜ਼ਾ ਵਿਖੇ ਖੜ੍ਹੀ ਹੈ। ਬਹੁਤ ਵਧੀਆ, ਜੇ ਕਿਸੇ ਨੇ ਦੁੱਧ ਪੀਣ ਵਾਸਤੇ ਲੈਣੀ ਹੈ। ਪਹਿਲੇ ਸੂਏ ਦਾ ਕਿੰਨਾ ਦੁੱਧ ਸੀ?
ਦਸ ਕਿਲੋ ਜੀ।
ਦਸ ਕਿਲੋ ਦੁੱਧ ਇਹਨੇ ਪਹਿਲੇ ਸੂਏ ਦਿੱਤਾ। ਦਸ ਕਿਲੋ ਦੁੱਧ ਪਹਿਲੇ ਸੂਏ ਇਸ ਝੋਟੀ ਨੇ ਦਿੱਤਾ। ਪੂਰੀ ਵਧੀਆ ਕੁੰਡੀ ਨਸਲ ਦੀ ਝੋਟੀ ਹੈ। ਇਹਦਾ ਪਿਛਲਾ ਇਸ ਝੋਟੀ ਦੇ ਜਿਹੜਾ ਮਾਂ ਦਾ ਰਿਕਾਰਡ ਹੈ, ਉਹ ਸੋਲਾਂ ਸਾਢੇ ਸੋਲਾਂ ਕਿਲੋ ਦਾ ਰਿਹਾ। ਕਿਸੇ ਵੀ ਵੀਰ ਭਰਾ ਨੇ ਖਰੀਦਣੀ ਹੋਵੇ ਤਾਂ
ਇੱਧਰ ਮਰਾ ਦੇ। ਝਾਤੀ ਦੀ ਮਾਂ ਕਣੀ ਵੀ ਮਰਾ ਦੇ, ਉਹ ਖੜੀ ਇਹਦੀ ਮਾਂ ਵੀ ਪਰਲੀ ਪਰਲੇ ਪਰਲੇ ਪਾਸੇ।
ਜਮਾਂ ਸਿਰੇ ਤੇ
ਹਾਂਜੀ।
ਆਹ ਮੱਝ ਦੀ ਝੋਟੀ ਹੈ, ਇਸ ਮੱਝ ਦੀ ਝੋਟੀ ਹੈ। ਇਸ ਮੱਝ ਥੱਲੇ ਸੋਲਾਂ ਸਤਾਰਾਂ ਕਿਲੋ ਦੁੱਧ ਰਿਹਾ।
ਆਹ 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 ਪਰਲੀ ਵੀ ਇਹਦੀ ਭੈਣ ਹੈ।
ਕਿਸੇ ਵੀ ਵੀਰ ਭਰਾ ਨੇ ਖਰੀਦਣੀ ਹੋਵੇ ਤਾਂ ਸਕਰੀਨ 'ਤੇ ਦਿੱਤੇ ਹੋਏ ਨੰਬਰਾਂ 'ਤੇ ਤੁਸੀਂ ਪਾਲ ਸਿੰਘ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ।